ਕੇ ਸਿੱਖ ਦੱਸਦੇ, ਕਹਿੰਦੇ ਉਹ ਜਿਹੜੇ ਸੰਤ ਨੂੰ ਉਸ ਬ੍ਰਹਮ ਗਿਆਨੀ ਦੀ ਖੋਪੜੀ ਉਤਾਰ ਕੇ ਤੂੰ ਚੱਕੇ ਤੂੰ ਆਰਾਮ ਕਰੇ, ਇਹ ਕਿਵੇਂ ਹੋ ਸਕਦਾ? ਹੁਣ ਭਾਈ ਸ਼ਬੇਗ ਸਿੰਘ ਨੂੰ ਆਖਦਾ ਕੁਝ ਕਰੋ, ਮੇਰਾ ਦਰਦ ਮੇਰੇ ਤੋਂ ਸਹਿਣ ਨਹੀਂ ਹੁੰਦਾ। ਤੇ ਹੁਣ ਭਾਈ ਸ਼ਬੇਗ ਸਿੰਘ ਜੀ ਕਹਿੰਦੇ ਮੈਂ ਕੁਝ ਨਹੀਂ ਕਰ ਸਕਦਾ। ਭਾਈ ਸ਼ਬੇਗ ਸਿੰਘ ਜੀ ਗਏ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਉੱਥੇ ਜਾ ਕੇ ਫਰਿਆਦ ਕਰਦੇ, ਕਹਿੰਦੇ ਜ਼ਕਰੀਆ ਖਾਨ ਉਹ ਦਰਦ ਉਹਦੇ ਤੋਂ ਝੱਲਿਆ ਨਹੀਂ ਜਾਂਦਾ, ਉਹ ਮਾਫੀਆਂ ਮੰਗ ਰਿਹਾ, ਉਹ ਬੇਨਤੀਆਂ ਕਰ ਰਿਹਾ, ਗੁਰੂ ਕੇ ਖਾਲਸੇ ਅੱਗੇ ਗਲਤੀ ਮੰਨਦਾ ਹੈ। ਤੇ ਉੱਥੇ ਫਿਰ ਪੰਜ ਸਿੰਘ ਸਾਹਿਬਾਨਾਂ ਨੇ ਇਹ ਹੁਕਮ ਜਾਰੀ ਕਰ ਦਿੱਤਾ, ਕਹਿੰਦੇ ਭਾਈ ਤਾਰੂ ਸਿੰਘ ਜੀ ਨੇ ਜਿਹੜੇ ਬਚਨ ਕੀਤੇ ਨਾ, ਕਹਿੰਦੇ ਸ਼ਬੇਗ ਸਿੰਘ ਨੂੰ ਜਾਓ ਭਾਈ ਤਾਰੂ ਸਿੰਘ ਦਾ ਜੋੜਾ ਲੈ ਕੇ ਆਓ। ਖਾਲਸਾ ਜੀ, ਉਹ ਭਾਈ ਤਾਰੂ ਸਿੰਘ ਜੀ ਦਾ ਜੋੜਾ ਲਿਆਂਦਾ ਗਿਆ। ਇਹ ਜਿਹੜਾ ਜੋੜਾ ਹੈ, ਹੁਣ ਪੰਜ ਸਿੰਘ ਸਾਹਿਬਾਨਾਂ ਨੇ ਬਚਨ ਕੀਤੇ, ਕਹਿੰਦੇ ਆਹ ਜਿਹੜਾ ਜੋੜਾ ਭਾਈ ਤਾਰੂ ਸਿੰਘ ਦਾ, ਇਹ ਜ਼ਕਰੀਏ ਖਾਨ ਦੇ ਸਿਰ ਵਿੱਚ ਜਾ ਕੇ ਮਾਰੋ, ਜਿੰਨਾ ਵੱਜੇਗਾ ਇਹਦਾ ਪਿਸ਼ਾਬ ਦਾ ਬੰਨ ਟੁੱਟਦਾ ਜਾਵੇਗਾ, ਇਹਦਾ ਦਰਦ ਘਟਦਾ ਜਾਵੇਗਾ। ਆਓ ਹੁਣ ਪੰਜਾਂ ਪਿਆਰਿਆਂ ਦੇ ਹੁਕਮ ਨੂੰ ਮੰਨ ਕੇ ਭਾਈ ਸ਼ਬੇਗ ਸਿੰਘ ਜੀ ਭਾਈ ਤਾਰੂ ਸਿੰਘ ਦਾ ਜੋੜਾ ਲੈ ਕੇ ਜ਼ਕਰੀਆ ਖਾਨ ਦੇ ਕੋਲ ਪਹੁੰਚੇ ਨੇ। ਇਹ ਦਰਦ ਨਾਲ ਕੁਰਲਾ ਰਿਹਾ। ਹੁਣ ਇਹ ਪਾਪੀ ਖਾਲਸਾ ਜੀ, ਉਹ ਜਿੰਨੇ ਬੜੇ ਸਿੰਘ ਸ਼ਹੀਦ ਕੀਤੇ ਨੇ, ਯਾਦ ਰੱਖੀਏ, ਸਿੰਘਾਂ ਦੇ ਸਿਰਾਂ ਦਾ ਮੁੱਲ ਪਵਾਉਣ ਵਾਲਾ ਇਹ ਪਾਪੀ ਹੈ। ਭਾਈ ਮਣੀ ਸਿੰਘ ਜੀ ਦਾ ਬੰਦ ਬੰਦ ਕੱਟਣ ਵਾਲਾ ਇਹ ਹਤਿਆਰਾ। ਤੇ ਅੱਜ ਭਾਈ ਤਾਰੂ ਸਿੰਘ ਜੀ ਦੇ ਜਿਹੜੇ ਬਚਨ ਕੀਤੇ, ਅੱਜ ਉਹਨਾਂ ਬੋਲਾਂ ਨੂੰ ਪੁਗਾਉਂਦਿਆਂ ਜਦੋਂ ਜ਼ਕਰੀਏ ਖਾਨ ਦਾ ਦਰਦ ਹੁੰਦਾ, ਇਹਦੇ ਸਿਰ ਵਿੱਚ ਜੋੜਾ ਮਾਰਿਆ ਜਾਂਦਾ, ਜੁੱਤੀ ਮਾਰੀ ਜਾਂਦੀ ਹੈ, ਉਦੋਂ ਇਹਦਾ ਬੰਨ ਟੁੱਟਦਾ ਹੈ, ਨਾਲ ਇਹਨੂੰ ਕੁਝ ਆਰਾਮ ਮਿਲਦਾ ਹੈ। ਆਓ ਲਗਾਤਾਰ 22 ਦਿਨ ਇਹ ਸਿਰ ਵਿੱਚ ਜੁੱਤੀਆਂ ਖਾ ਰਿਹਾ। ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਖਾ ਖਾ ਕੇ ਇਹਦਾ ਸਿਰ ਸੜੇ ਬਤਾਊਂ ਵਾਂਗੂ ਪੋਲਾ ਹੋ ਗਿਆ। ਤੇ ਖਾਲਸਾ ਜੀ, ਉਹ ਅੰਤ ਨੂੰ ਇਹ ਜੁੱਤੀਆਂ ਖਾਂਦਾ ਖਾਂਦਾ ਨਰਕਾਂ ਵਿੱਚ ਪਹੁੰਚਦਾ ਹੈ। ਇਹਨਾਂ ਨੂੰ ਇੱਕ ਗੁਰਸਿੱਖ ਆ ਕੇ ਭਾਈ ਤਾਰੂ ਸਿੰਘ ਜੀ ਨੂੰ ਆਖਦਾ, ਕਹਿੰਦਾ ਬਾਬਾ ਜੀ, ਆਪ ਜੀ ਦਾ ਬੋਲ ਉਹ ਬਾਜਾਂ ਵਾਲੇ ਦੇ ਦਰ ਤੇ ਪ੍ਰਵਾਨ ਚੜ ਗਿਆ। ਇਹ ਜ਼ਕਰੀਆ ਖਾਨ ਪਾਪੀ ਖਾਲਸੇ ਦਾ ਜਿਹੜਾ ਖਤਮ ਕਰਨ ਵਾਲਾ ਇਹ ਜਰਵਾਣਾ, ਇਹ ਹਥਿਆਰਾ ਅੱਜ ਨਰਕੀ ਅਪੜ ਗਿਆ। ਫਿਰ 22 ਦਿਨ ਭਾਈ ਤਾਰੂ ਸਿੰਘ ਜੀ ਬਿਨਾਂ ਖੋਪੜੀ ਤੋਂ ਉਸ ਅਕਾਲ ਪੁਰਖ ਦੀ ਬਾਣੀ ਦਾ ਕੇਵਲ ਜਪਜੀ ਸਾਹਿਬ ਦਾ ਪਾਠ ਚੱਲਦਾ ਹੈ। ਖਾਲਸਾ ਜੀ, ਉਹ ਬੜੀ ਰਮਜ਼ ਹੈ, ਜਦੋਂ ਵੀ ਕਿਸੇ ਸ਼ਹੀਦ ਨੂੰ ਬਿਠਾਇਆ ਜਾਂਦਾ ਨਾ, ਅਤਿਆਚਾਰ ਜ਼ੁਲਮ ਕੀਤਾ ਜਾਂਦਾ, ਤੇ ਯਾਦ ਰੱਖੀਏ ਉਦੋਂ ਉਦੋਂ ਸਾਡੇ ਸਿੰਘ ਭਾਵੇਂ ਜਿੰਨੇ ਸਿੰਘ ਹੋਏ, ਇਤਿਹਾਸ ਪੜ੍ਹ ਕੇ ਵੇਖੀਏ, ਸ਼ਹਾਦਤ ਦੇ ਵਕਤ ਸਾਰੇ ਸਿੰਘਾਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਹੈ। ਭਾਈ ਤਾਰੂ ਸਿੰਘ ਜੀ 22 ਦਿਨ ਨਿਰੰਤਰ ਜਪਜੀ ਸਾਹਿਬ ਦਾ ਪਾਠ ਕੇ ਅੱਜ ਆਖਰੀ ਫਤਿਹ ਬੁਲਾ ਕੇ ਪ੍ਰਭ ਪੁਰਖ ਪਿਆਨਾ ਕਰ ਗਏ। ਆਓ ਸ਼ਹੀਦਾਂ ਦੀ ਕਤਾਰ ਵਿੱਚ ਜਾ ਖੜੇ ਭਾਈ ਤਾਰੂ ਸਿੰਘ ਜੀ ਦੇ ਚਰਨਾਂ ਵਿੱਚ ਕੋਟ ਕੋਟ ਪ੍ਰਣਾਮ, ਜਿਨ੍ਹਾਂ ਨੇ ਖਾਲਸਾ ਜੀ ਉਹ ਆਪਣੀ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਆਓ ਉਹ ਸ਼ਹੀਦ ਦੇ ਚਰਨਾਂ ਵਿੱਚ ਆਪਾਂ ਵੀ ਅਰਦਾਸ ਕਰੀਏ ਕਿ ਬਾਜਾਂ ਵਾਲਿਓ ਕਿਰਪਾ ਕਰੋ ਸ਼ਹੀਦੋ ਸਿੰਘੋ, ਸਾਡੀ ਸਿੱਖੀ ਵੀ ਕੇਸਾਂ ਸੁਆਸਾਂ ਨਾਲ ਨਿਭ ਜਾਵੇ, ਕਿਉਂਕਿ ਸ਼੍ਰੀ ਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਅਕਸਰ ਸੰਗਤਾਂ ਵਿੱਚ ਇਹ ਸ਼ਬਦ ਉੱਚੀ ਉੱਚੀ ਬੁਲਾਇਆ ਕਰਦੇ ਸਨ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਆਓ ਆਪਾਂ ਇੱਕ ਵਾਰੀ ਰਲ ਕੇ ਉੱਚੀ ਗੱਜਵੀਂ ਆਵਾਜ਼ ਵਿੱਚ ਆਖੀਏ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਆਓ ਇਤਿਹਾਸ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦੇਹੋ ਸੱਜਣ ਅਸੀਸੜੀਆਂ, ਜੋ ਹੋਵੇ ਸਹਿਜ ਸੁਮੇਲ। ਗੱਜ ਕੇ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਗ ਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।